ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਰੀਕ ਸਿੰਘ ਬਰਾੜ, ਇੱਕ ਹੋਰ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਜਿਹੜੀ ਮੈਂ ਗੱਲ ਕਰੂੰਗਾ ਪੈਸੇ ਦੇ ਉੱਤੇ। ਜ਼ਿੰਦਗੀ ਦੇ ਵਿੱਚ ਪੈਸਾ ਬੜਾ ਜ਼ਰੂਰੀ ਹੈ, ਹਰ ਬੰਦਾ ਭੱਜਦਾ ਹੈ, ਪਰ ਪੈਸਾ ਤੁਸੀਂ ਕਮਾ ਕਿਸ ਤਰੀਕੇ ਨਾਲ ਰਹੇ ਹੋ, ਇਹ ਬੜੀ ਸੋਚਣ ਵਾਲੀ ਗੱਲ ਹੈ। ਅੱਜ ਕੱਲ੍ਹ ਲੋਕ ਵਿਊਆਂ ਦੇ ਚੱਕਰ 'ਚ ਜਾਂ YouTube ਚੈਨਲਾਂ 'ਤੇ ਰੀਲਾਂ ਪਾ ਕੇ ਬਣਾ ਰਹੇ ਆ, ਚੰਗੀ ਗੱਲ ਹੈ। ਅਤੇ ਜਿਹੜੇ ਅੱਧ ਨੰਗੇ ਹੋ ਕੇ ਰੀਲਾਂ ਬਣਾਉਂਦੇ ਹੈ, ਜਾਂ ਅਸ਼ਲੀਲਤਾ ਕਹਿ ਲਾ, ਲੱਚਰਤਾ ਕਹਿ ਲਾ, ਇਹਦੇ ਨਾਲ ਕਮਾਇਆ ਪੈਸਾ ਅਤੇ ਬਲੈਕ ਕਰਕੇ ਕਮਾਇਆ ਪੈਸਾ ਦੋਨੇ ਇੱਕ ਬਰਾਬਰ ਹੈ। ਇਹ ਪੈਸਾ ਤੁਹਾਨੂੰ ਕਦੇ ਵੀ ਸਕੂਨ ਨਹੀਂ ਦਿੰਦਾ ਗਾ। ਲਾਸਟ 'ਚ ਦੁੱਖ ਬੜੇ ਭਰਨੇ ਪੈਣਗੇ, ਕਿਉਂਕਿ ਬਲੈਕ ਵਾਲਾ ਨਸ਼ੇ ਵੇਚ ਕੇ ਕਮਾਇਆ ਹੋਇਆ ਪੈਸਾ ਜ਼ਿੰਦਗੀ 'ਚ ਕਦੇ ਸਕੂਨ ਨਹੀਂ ਮਿਲਦਾ, ਅਗਾਂਹ ਉਹਨਾਂ ਦੀ ਔਲਾਦ ਭਰਦੀ ਹੈ। ਅਤੇ ਜਿਹੜਾ ਬਲੈਕ ਵਾਲਾ ਸਿਸਟਮ ਸੀਗਾ, ਉਹ ਅੱਜ ਕੱਲ੍ਹ ਰੀਲਾਂ 'ਚ, ਵਿਊਆਂ ਦੇ ਚੱਕਰਾਂ 'ਚ, ਜਿਹਨੂੰ ਅਸ਼ਲੀਲਤਾ ਕਹਿ ਲਾ, ਲੱਚਰਤਾ ਕਹਿ ਲਾ, ਇਹਨਾਂ 'ਚ ਆਉਣਾ ਸਟਾਰਟ ਹੋ ਗਿਆ। ਅਤੇ ਬਾਕੀ ਤੁਸੀਂ ਆਪਦੇ ਵਿਚਾਰ ਰੱਖ ਸਕਦੇ ਹੋ ਕਮੈਂਟਾਂ ਦੇ ਵਿੱਚ। ਮੇਰੇ ਸੋਚ ਮੁਤਾਬਿਕ ਤਾਂ ਬਲੈਕ ਦਾ ਅਤੇ ਅੱਧ ਨੰਗੇ ਹੋ ਕੇ ਰੀਲਾਂ ਬਣਾਉਣ 'ਚ, ਵਿਊ ਲੈਣ 'ਚ ਪੈਸਾ ਕਮਾਇਆ ਬਰਾਬਰ ਹੀ ਹੈ। ਮਿਲਦੇ ਹਾਂ ਅਗਲੀ ਹੋਰ ਵੀਡੀਓ ਦੇ ਵਿੱਚ।